ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮਾਂ ਦੀਆਂ ਬਦਲੀਆਂ ਵੀ ਹੋਈਆਂ ਤੇ ਉਹਨਾਂ ਬਦਲੀਆਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੰਮ੍ਰਿਤਸਰ ਬਾਰਡਰ ਰੇਂਜ ਡੀਆਈਜੀ ਰਕੇਸ਼ ਕੌਂਸਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਜਾਣਕਾਰੀ ਦਿੱਤੀ ਤੇ ਕਿਹਾ ਕਿ ਇਹ ਜੋ ਬਦਲੀਆਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਹੋਈਆਂ ਨੇ, ਇਹ ਪੁਲਿਸ ਦੀ ਪਾਲਿਸੀ ਦੇ ਆਧਾਰ ਤੇ ਹੋਈਆਂ ਹਨ। ਹਰ ਇੱਕ ਮੁਲਾਜ਼ਮ ਦੀ ਕਿਸੇ ਖਾਨੇ ਵਿੱਚ ਕਿੰਨੀ ਦੇਰ ਡਿਊਟੀ ਰਹਿਣੀ ਹੈ, ਇਸ ਦਾ ਸਮਾਂ ਨਿਰਧਾਰਿਤ ਹੁੰਦਾ ਹੈ ਤੇ ਉਸੇ ਸਮੇਂ ਦੇ ਮੁਤਾਬਿਕ ਹੀ ਪੁਲਿਸ ਮੁਲਾਜ਼ਮਾਂ ਦੀ ਬਦਲੀ ਹੋਈ। ਸੋਸ਼ਲ ਮੀਡੀਆ ਤੇ ਕਿਸੇ ਵੀ ਤਰੀਕੇ ਦੀ ਅਫਵਾਹ ਨਾ ਫੈਲਾਈ ਜਾਵੇ। ਅੱਗੇ ਬੋਲਦੇ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਇੱਕ ਸੌ ਪੱਚੀ ਕਿਲੋ ਤੋਂ ਵੱਧ ਹੈਰੋਇਨ ਫੜੀ ਗਈ ਅਤੇ ਪੈਂਤੀ ਤੋਂ ਵੱਧ ਡਰੋਨ ਵੀ ਰਿਕਵਰ ਕੀਤੇ ਜਾ ਚੁੱਕੇ ਹਨ।
ਜਿਹੜਾ ਬਾਹਰੋਂ ਆ ਰਿਹਾ ਹੈ, ਬਹੁਤ ਜ਼ਿਆਦਾ ਆ ਰਿਹਾ ਇਤਰਾਜ਼। ਕੱਲ ਤੇ ਇੱਕ ਆਸਟ੍ਰੇਲੀਆ ਤੋਂ ਮੈਨੂੰ ਫੋਨ ਆਇਆ, ਉਸਨੇ ਵੀ ਬਕਾਇਦਾ ਉਹ ਗੱਲ ਕੀਤੀ ਕਿ ਜਾਣ ਬੁੱਝ ਕੇ ਸਜ਼ਾ ਦਿੱਤੀ ਜਾ ਰਹੀ।
ਨੋ ਨੋ, ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ it's a policy by the Punjab Police, framed by Punjab Police and approved by the state government. ਅਸੀਂ ਤਕਰੀਬਨ ਹੁਣ ਤੱਕ, ਰੇਸ਼ਮ ਜੀ, ਅਹ, ਪੰਦਰਾਂ ਸੌ ਦੇ ਕਰੀਬ ਅਸੀਂ ਅਹ, ਮੁਲਾਜ਼ਮ ਕਰ ਚੁੱਕੇ ਹਾਂ। I issue the press note to you also, ਠੀਕ ਹੈ ਜੀ? ਪਰ ਮੈਂ ਵੇਰਵਾ ਦਾ ਦੱਸਣਾ, ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਜੀ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਸੋ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਗਰ ਦੇ ਦੇਣਾ। ਅਸੀਂ ਤਕਰੀਬਨ ਪੰਦਰਾਂ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਆ ਅਸੀਂ ਸ਼ਿਫਟ ਕਰ ਚੁੱਕੇ ਹਾਂ। ਦੋ ਸੌ ਛਪੰਜਾ ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ, ਤਿੰਨ ਸੌ ਪਚੱਤਰ ਅਸੀਂ ਕੀਤੇ ਆ ਬਟਾਲਾ 'ਚ ਹੁਣ ਤੱਕ। Maybe figure might change by evening or maybe tomorrow, slight difference ਆਏਗਾ, ਜ਼ਿਆਦਾ ਨਹੀਂ ਆਣਾ। ਮੇਜਰ ਟ੍ਰਾਂਸਫਰ ਅਸੀਂ ਕਰ ਚੁੱਕੇ ਹਾਂ ਜੀ। ਗੁਰਦਾਸਪੁਰ 'ਚ ਇੱਕ ਸੌ ਇਕਾਹਠ ਨੇ ਜੀ, ਇੱਕ ਸੌ ਇਕਸਠ, ਐਂਡ ਪਠਾਨਕੋਟ ਨੇ ਪੰਜ ਸੌ ਉਨਾਸੀ। ਤੇਰਾਂ ਸੌ ਇਕਹੱਤਰ ਮੁਲਾਜ਼ਮ ਇਹ ਨੇ ਜਿਹੜੀ ਸਾਨੂੰ ਰეკਮੈਂਡੇਸ਼ਨ ਲੈ ਕੇ ਭੇਜੀਆਂ ਐਸਐਸਪੀਜ਼ ਨੇ ਕਿ ਸਰ, ਮੇਰੀ ਰੇਂਜ ਜਿਹੜੀ ਇਸ ਪਾਲਿਸੀ ਤਹਿਤ ਅਸੀਂ ਬਕਾਇਦਾ ਆਪਣੇ ਐਸਐਸਪੀਜ਼ ਤੋਂ ਰੈਕਮੈਂਡੇਸ਼ਨਸ ਮੰਗੀਆਂ, ਸਾਨੂੰ ਉਹਨਾਂ ਨੇ ਭੇਜੀਆਂ। ਉਹਦੇ ਤਹਿਤ ਸਾਡੇ ਬੱਤੀ ਮੁਲਾਜ਼ਮ ਆਉਂਦੇ ਸੀਗੇ ਜਿਹੜੇ ਇੱਕ ਡਿਸਟ੍ਰਿਕਟ ਚੋਂ ਦੂਸਰੇ ਡਿਸਟ੍ਰਿਕਟ 'ਚ ਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ। ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆਰਡਰ ਇਸ਼ੂ ਕਰਤੇ ਹੈ and they are going to be implemented very soon. ਇਸ ਤੋਂ ਇਲਾਵਾ ਤਕਰੀਬਨ ਪਚਾਸੀ ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ 'ਚ ਵੀ ਜਿਹੜਾ ਸਟਿਪੂਲੇਟਡ ਟਾਈਮ ਸੀਗਾ, ਜਿਹੜਾ ਮਿੱਥਿਆ ਸਮਾਂ ਸੀ, ਉਹਨਾਂ ਨੇ ਪੂਰਾ ਕਰ ਲਿਆ, ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ। ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਅ, ਆਪਣੇ ਹੈੱਡ ਆਫਿਸ ਨੂੰ, ਪੁਲਿਸ ਹੈੱਡਕੁਆਰਟਰਸ ਨੂੰ, ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੀ ਹੈ ਸਾਡੀ ਰੇਂਜ ਚੋਂ ਕਿਤੇ ਹੋਰ ਕਰ ਦਿਓ। ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ ਅੱਠ ਰੇਂਜਾਂ ਨੇ ਪੰਜਾਬ 'ਚ। ਅੱਠਾਂ ਰੇਂਜਸ ਦੇ ਰੇਂਜ ਹੈਡਸ ਨੇ, ਚਾਹੇ ਏਡੀਜੀਪੀ, ਚਾਹੇ ਆਈਜੀ, ਚਾਹੇ ਡੀਆਈਜੀ, ਉਹ ਸਾਰੇ ਰਿਕਮੈਂਡ ਕਰ ਰਹੇ ਹਾਂ ਅਸੀਂ ਹੈੱਡਕੁਆਰਟਰਸ ਨੂੰ and then the headquarter will rotate them. ਇਹ ਰੋਟੇਸ਼ਨ ਹੈ ਕਿਆ? It's a rotation.
ਇੱਕ ਰੋਟੇਸ਼ਨ ਰੋਟੇਸ਼ਨਲ ਟ੍ਰਾਂਸਫਰਸ ਨੇ, ਕੋਈ ਪਨਿਸ਼ਮੈਂਟ ਟ੍ਰਾਂਸਫਰਸ ਨਹੀਂ ਹੈਗੀਆਂ। ਸਾਡੇ ਮੁਲਾਜ਼ਮਾਂ 'ਚ ਵੀ ਮੈਨੂੰ ਪਤਾ ਕਈ ਅਹ, ਲੋਕੀ ਕਹਿੰਦੇ ਤੁਹਾਨੂੰ ਤੇ ਜਾਂ ਸਜ਼ਾ ਦੇਤੀ ਤੁਹਾਨੂੰ ਤੇ। ਮੇਰੇ ਕੋਲ ਮੁਲਾਜ਼ਮ ਆਏ, ਜਨਾਬ ਦੇਖੋ ਜੀ ਕੀ ਹੋ ਰਿਹਾ, ਤਾਂ ਉਹਨਾਂ ਕੋਲ ਬੇਟਾ ਕੋਈ ਐਸੀ ਗੱਲ ਨਹੀਂ।
ਸਰ, ਛੋਟੇ ਮੁਲਾਜ਼ਮ ਛੋਟੇ ਮੁਲਾਜ਼ਮ ਕਹਿ ਰਹੇ ਨੇ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਸਾਡੇ ਕੋਲ ਬਦਲਾ ਲੈ ਰਹੀ ਸਰਕਾਰ।
These are rotation transfers and It is a political statement. ਮੈਂ ਇੱਥੇ ਕਮੈਂਟ ਨਹੀਂ ਕਰਾਂਗਾ, but I can assure only my force on behalf of Punjab Police and my seniors ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਨੋ ਡਾਊਟ, ਦੇਖੋ, ਤੁਸੀਂ ਵੀ ਇਸ ਗੱਲ ਨੂੰ ਮੰਨੋਗੇ, ਤੁਸੀਂ ਵੀ ਜਾਣਦੇ ਹੋ, ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ। ਇੱਕ ਬੰਦਾ ਕਿਸੇ ਜਗ੍ਹਾ ਪੰਜ ਸਾਲ, ਦਸ ਸਾਲ ਤੋਂ ਬੈਠਾ, ਪੰਦਰਾਂ ਸਾਲ ਤੋਂ ਬੈਠਾ, ਨੈਚੁਰਲੀ he is comfortable. ਉਹਦੀ ਫੈਮਿਲੀ ਲਾਗੇ ਹੋਏਗੀ, ਉਹਦਾ ਪਰਿਵਾਰ ਰਿਸ਼ਤਾ ਲਾਗੇ ਹੋਏਗਾ, ਉਹਦਾ ਸਾਰਾ ਸਿਸਟਮ ਸੈੱਟ ਹੋਏਗਾ। ਤੇ ਜਦੋਂ ਚੇਂਜ ਹੁੰਦੀ ਹੈ, it makes a difference. ਅਸੀਂ gazetted officer, we do get transfers. ਸਾਡਾ ਵੀ ਪੂਰਾ ਹੁੰਦਾ, ਸੂਈ ਤੋਂ ਲੈ ਕੇ ਜਾਂ ਛੱਤ ਦੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਇੱਕ ਅਫਸਰ ਨੂੰ, ਇੱਕ ਮਤਲਬ ਕਿਸੇ ਵੀ ਗਜ਼ਟਿਡ ਅਫਸਰ ਨੂੰ, ਤੇ but it's a part of the job.
sir, ਤੁਹਾਨੂੰ Bhatt Sahib,
ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ।
ਤੁਹਾਨੂੰ ਲੱਗਦਾ
ਟ੍ਰਾਂਸਫਰ ਸਾਡੇ ਮਤਲਬ ਸਾਡੇ ਜੌਬ ਦਾ ਗਹਿਣੇ ਗਹਿਣੇ ਨੇ, ਕਦੀ ਪਾ ਲਏ, ਕਦੀ ਲਾਹ ਲਏ, ਤੇ ਕੋਈ ਐਸੀ ਗੱਲ ਨਹੀਂ।
ਸਰ, ਤੁਹਾਨੂੰ ਤੁਹਾਨੂੰ ਵੈਸੇ ਤੁਸੀਂ ਕਿਉਂਕਿ ਇਸ ਰੇਂਜ 'ਚ ਬਹੁਤ ਕੰਮ ਕੀਤਾ, ਗਜ਼ਟਿਡ ਆਫੀਸਰ ਵੀ ਤੁਸੀਂ ਕਿਹਾ ਸਾਡੀਆਂ ਬਦਲੀਆਂ, ਤੁਹਾਨੂੰ ਲੱਗਦਾ ਕਿ ਇਹਨਾਂ ਬਦਲੀਆਂ ਤੋਂ ਪਹਿਲਾਂ ਮੁਲਾਜ਼ਮਾਂ 'ਚ ਥੋੜੀ ਬਹੁਤੀ ਢਿੱਲ ਸੀਗੀ ਜਾਂ ਇਸ ਨਾਲ ਚੁਸਤ ਦਰੁਸਤ ਜ਼ਿਆਦਾ ਵਧੀਆ ਕੰਮ ਕਰ?
ਨਹੀਂ, ਮੈਂ ਇਹ ਨਹੀਂ ਕਹਾਂਗਾ ਢਿੱਲ ਸੀ। ਯੈਸ, ਦੇਖੋ, ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ, ਵੈਸੇ I am not supposed to make such statements, but ਤੁਸੀਂ ਸਵਾਲ ਐਸੇ ਪੁੱਛੇ ਤਾਂ for the clarification I'll say, ਤੁਹਾਡੇ ਸਾਹਮਣੇ ਆਰਮੀ ਨੂੰ ਵੀ ਚੁਸਤ ਦਰੁਸਤ ਬਣਾਉਣ ਵਾਸਤੇ, ਏਅਰ ਫੋਰਸ ਨੂੰ, ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਔਰ ਉਹਨਾਂ ਕਿਹਾ ਜੀ ਨਹੀਂ, ਅਸੀਂ ਚੇ ਅਭੀ ਕਮਾਂਡਸ ਬਣਾਈਏ, ਅਸੀਂ ਅਹ, ਇੱਕ Chief Defence of Army Staff ਬਣਾਏ ਗਏ। ਇਹੀ ਸੀਗਾ ਕਿ ਸਲਿਮ ਟ੍ਰਿਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਏ ਜਾਣ ਤਾਂ ਕਿ ਜੇ ਲੋੜ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਏ 'ਚ ਕੋਈ ਆਓ ਜੀ ਅ, ਕੋਈ ਇਨਫਿਲਟ੍ਰੇਸ਼ਨ ਜਾਂ ਵਾਰ ਹੁੰਦੀ ਹੈ ਤੇ ਆਰਮੀ ਰਿਸਪੌਂਡ ਕਰ ਸਕੇ। Changes are always for better betterment, but ਅਸੀਂ ਕੋਈ ਇਹ ਵੀ ਨਹੀਂ ਹੈ ਕਿ ਯਾਰ ਅਸੀਂ ਕੋਈ ਅ, ਜੇ ਟ੍ਰਾਂਸਫਰ ਕਰਤੀ, ਅਸੀਂ ਉਹਨੂੰ ਕੈਂਸਲ ਨਹੀਂ ਕਰ ਸਕਦੇ। There is no such law. We have clear mandate and clear directions and uh, full freedom from our uh, D G P Sahib and other senior officers. ਸਾਡੀ ਸੇ ਕਲੀਅਰ ਕਿਹਾ, ਸਾਨੂੰ ਕੱਲ੍ਹ ਵੀ ਡੀਜੀਪੀ ਸਾਹਿਬ ਨੇ ਕਲੀਅਰ ਕਿਹਾ ਕਿ ਜਿਹੜਾ ਹਰ ਅਫਸਰ, ਹਰ ਐਸਐਸਪੀ ਆਪਣਾ ਆਰਡਰਲੀ ਰੂਮ ਲਗਾਏ, ਮੁਲਾਜ਼ਮਾਂ ਨੂੰ ਮਿਲੇ, ਰੋਜ਼ ਮਿਲੇ, ਰੋਜ਼ ਉਹਨਾਂ ਦੀ ਗੱਲ ਸੁਣੇ। ਰੇਂਜ ਆਫਿਸਰਸ ਵੀ ਆ ਗਏ, ਤੁਸੀਂ ਸੁਣੋ। ਅੱਜ ਮੈਂ ਤੁਹਾਡੇ ਸਾਹਮਣੇ ਅਹ, ਘੱਟੋ ਘੱਟ ਤੀਹ ਚਾਲੀ ਮੁਲਾਜ਼ਮਾਂ ਨੂੰ ਤੁਹਾਡੇ ਸਾਹਮਣੇ ਤੁਹਾਡੇ ਆਉਣ ਤੋਂ ਪਹਿਲੇ ਮਿਲ ਕੇ ਆਇਆ ਆਪਣੇ ਆਫਿਸ। ਅਸੀਂ ਉਹਨਾਂ ਦੀ ਸੁਣ ਰਹੇ ਹਾਂ, ਜੋ ਰਿਕੁਐਸਟ ਦੇ ਰਹੇ ਆ ਸਾਨੂੰ, ਗੱਲ ਕਰ ਰਹੇ ਆ, ਅਸੀਂ ਉਹ ਰਿਕੁਐਸਟ ਲੈ ਰਹੇ ਹਾਂ, ਉਹਨੂੰ ਕੰਸੀਡਰ ਕਰਾਂਗੇ, ਵੈਰੀਫਾਈ ਕਰਾਂਗੇ। ਸਾਨੂੰ ਕਿਤੇ ਲੱਗਦਾ ਕਿ ਕਿਸੇ ਮੁਲਾਜ਼ਮ ਦੀ ਜੈਨੂਇਨ ਰਿਕੁਐਸਟ ਹੈ ਤੇ ਕੋਈ ਗੱਲ ਨਹੀਂ, ਚਾਹੇ ਉਹ ਪਾਲਿਸੀ ਤਹਿਤ ਹੀ ਆਂਦਾ, we have the freedom. ਸਾਨੂੰ ਐਮਪਾਵਰਡ ਕੀਤਾ ਗਿਆ ਕਿ ਤੁਸੀਂ ਉਸ ਚੀਜ਼ ਨੂੰ ਕੰਸੀਡਰ ਕਰ ਸਕਦੇ ਹੋ ਐਂਡ do it.
Shri Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।